ਵਿੱਚ Comeback ਹੋ ਚੁੱਕਿਆ ਹੈ। ਤੇ ਦੱਸ ਦਈਏ ਕਿ ਬੱਬੂ ਮਾਨ ਜਿਹੜੇ ਨੇ ਹੁਣ ਉਹ ਸੁੱਚਾ ਸੂਰਮਾ ਫਿਲਮ ਦੇ ਵਿੱਚ ਨਜ਼ਰ ਆਣਗੇ। ਹਾਲਾਂਕਿ ਬਾਲੀਵੁੱਡ ਦਾ ਜਾਣਿਆ ਮਾਨਿਆ ਨਾਂ ਹੈ ਬੱਬੂ ਮਾਨ। ਇਸ ਤੋਂ ਇਲਾਵਾ ਉਹਨਾਂ ਨੇ ਫਿਲਮਾਂ ਤੋਂ ਇਲਾਵਾ ਗਾਣੇ ਜਿਹੜੇ ਨੇ ਉਹ ਵੀ ਗਾਏ ਨੇ ਤੇ ਬਹੁਤ ਹੱਦ ਤੱਕ ਬੁਲੰਦੀਆਂ ਤੇ ਉਹਨਾਂ ਨੇ ਆਪਣੇ ਆਪ ਨੂੰ ਰੱਖਿਆ ਵੀ ਹੋਇਆ ਹੈ। ਤੇ ਜੇਕਰ ਹੁਣ ਗੱਲ ਕਰਦੇ ਹਾਂ ਕਿ ਬੱਬੂ ਮਾਨ ਕਾਫੀ ਸਮੇਂ ਤੋਂ ਬਾਲੀਵੁੱਡ ਤੋਂ ਥੋੜਾ ਦੂਰ ਚੱਲਦੇ ਸੀ, ਦੂਰ ਨਜ਼ਰ ਆਉਂਦੇ ਸੀ, ਤਾਂ ਹੁਣ ਇੱਕ ਵਾਰ ਫਿਰ ਤੋਂ ਬਾਲੀਵੁੱਡ ਦੇ ਵਿੱਚ ਉਹਨਾਂ ਦਾ Comeback ਜਿਹੜਾ ਹੈ ਉਹ ਦੁਬਾਰਾ ਦੇਖਣ ਨੂੰ ਮਿਲੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਇਸ ਅਪਡੇਟ ਦੇ ਉੱਤੇ ਇੱਕ ਹੋਰ ਖਾਸ ਚੀਜ਼ ਹੈ ਕਿ ਇਸ ਮੂਵੀ ਜੋ ਸੁੱਚਾ ਸੂਰਮਾ ਮੂਵੀ ਹੈ, ਹਾਲਾਂਕਿ ਉਹ ਫਿਲਮ ਜਿਹੜੀ ਹੈ ਉਹ ਇੱਥੇ ਤੁਹਾਨੂੰ ਦੱਸ ਦਈਏ ਕਿ ਵੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਜਾ ਰਹੀ ਹੈ। ਫਿਲਹਾਲ ਇਸ ਮੂਵੀ ਦਾ ਇੱਕ ਛੋਟਾ ਜਿਹਾ ਟੀਜ਼ਰ ਜਿਹੜਾ ਆਪਾਂ ਕਹਿ ਸਕਦੇ ਹਾਂ ਉਹ ਰਿਲੀਜ਼ ਹੋਇਆ ਹੈ ਤੇ ਉੱਥੋਂ ਆਪਾਂ ਨੂੰ ਸਟੋਰੀ ਦਾ ਪਤਾ ਲੱਗਦਾ ਹੈ ਕਿ ਕੀ ਕੁਝ ਇਸ ਸਟੋਰੀ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਅੱਗੇ ਮਿਲ ਸਕਦਾ ਹੈ। ਤਾਂ ਸਭ ਤੋਂ ਪਹਿਲਾਂ ਡਾਇਰੈਕਸ਼ਨ ਦੀ ਆਪਾਂ ਗੱਲ ਕਰ ਲੈਂਦੇ ਹਾਂ, ਡਾਇਰੈਕਟ ਮੂਵੀ ਕਿਸ ਨੇ ਕੀਤੀ ਹੈ? ਤਾਂ ਇੱਥੇ ਅਮਿਤੋਜ ਮਾਨ ਨੇ ਇਸ ਮੂਵੀ ਨੂੰ ਡਾਇਰੈਕਟ ਕੀਤਾ ਹੈ। ਤੇ ਆਪਾਂ ਜੇਕਰ ਇੱਥੇ ਲੇਖਕ ਦੀ ਗੱਲ ਕਰਦੇ ਹਾਂ ਤਾਂ ਗੁਰਪ੍ਰੀਤ ਨੇ ਇੱਥੇ ਮੂਵੀ ਨੂੰ ਲਿਖਿਆ ਹੈ। ਤੇ ਜੇਕਰ ਆਪਾਂ ਸਟਾਰ ਕਾਸਟ ਦੀ ਗੱਲ ਕਰਦੇ ਹਾਂ ਤਾਂ star cast main lead role 'ਚ ਜਿਹੜੇ ਕਿ ਹੋਣਗੇ ਬੱਬੂ ਮਾਨ ਹੋਣਗੇ ਤੇ ਸਮੀਕਸ਼ਾ ਓਸਵਾਲ ਤੇ ਜਗ ਸਿੰਘ ਨਜ਼ਰ ਆਣਗੇ। ਹਾਲਾਂਕਿ ਬਹੁਤ ਉੱਚੇ ਪੱਧਰ ਤੇ ਫਿਲਮ ਬਣਾਈ ਜਾਵੇਗੀ। ਤੇ ਇੱਥੇ ਦੱਸ ਦਈਏ ਕਿ ਮੂਵੀ ਦਾ ਅਸਲ ਮਕਸਦ ਕੀ ਹੈ। ਸੁੱਚਾ ਸੂਰਮਾ, ਇਸ ਨਾਮ ਤੋਂ ਤੁਹਾਨੂੰ ਕਿਤੇ ਨਾ ਕਿਤੇ ਇਹ ਹਿੰਟ ਵੀ ਹੋ ਰਿਹਾ ਹੋਵੇਗਾ ਕਿ ਸ਼ਾਇਦ ਕਿਸੇ ਦੀ ਬਾਇਓਪਿਕ ਹੈ ਇਹ। ਤਾਂ ਵਾਕਈ ਇਹ ਫਿਲਮ ਜਿਹੜੀ ਹੈ ਉਹ ਬਾਇਓਪਿਕ ਹੈ। ਇੱਥੇ ਆਪਾਂ ਦੱਸ ਦਈਏ ਤੁਹਾਨੂੰ ਕਿ ਸੁੱਚਾ ਸੂਰਮਾ ਜਿਹੜੀ ਮੂਵੀ ਹੈ ਉਹ ਸੁੱਚਾ ਸਿੰਘ ਦੇ ਜੀਵਨ ਤੇ ਆਧਾਰਿਤ ਹੈ। ਤਾਂ ਤੁਹਾਨੂੰ ਦੱਸ ਦਈਏ ਮਸ਼ਹੂਰ ਬਾਗੀ ਰਹੇ ਨੇ ਉਹ। ਸੌ ਸਾਲ ਦੀ ਪੁਰਾਣੀ ਜਿਹੜੀ ਸਟੋਰੀ ਹੈ ਇਸ ਵਾਰ ਫਿਰ ਤੋਂ ਬੱਬੂ ਮਾਨ ਤੁਹਾਡੇ ਸਾਹਮਣੇ ਪੇਸ਼ ਕਰਨਗੇ। ਤੇ ਇੱਥੇ ਜੇਕਰ ਗੱਲ ਕਰਦੇ ਆ ਬੱਬੂ ਮਾਨ ਦੀ ਹੋਰ ਮੂਵੀਜ਼ ਦੀ, ਤਾਂ ਹਾਲਾਂਕਿ ਉਹਨਾਂ ਨੇ ਪੰਜਾਬੀ ਸਿਨੇਮਾ ਨੂੰ ਬਹੁਤ ਮੂਵੀਜ਼ ਦਿੱਤੀਆਂ ਨੇ, ਇਨਫੈਕਟ ਉਹਨਾਂ ਨੇ ਹਿੰਦੀ ਫਿਲਮਾਂ ਵੀ ਕੀਤੀਆਂ ਨੇ, ਪਰ ਜੇਕਰ ਹਾਲੀ ਦੀ ਗੱਲ ਕਰੀਏ ਤਾਂ ਫਿਲਹਾਲ ਦੀ ਘੜੀ ਉਹ ਗਾਣਿਆਂ ਤੋਂ ਵੀ ਦੂਰੀ ਦੇ ਵਿੱਚ ਸੀ ਤੇ ਫਿਲਮਾਂ ਦੇ ਵਿੱਚ ਵੀ ਦੂਰੀ ਦੇ ਵਿੱਚ ਸੀ। ਅਜੇ ਤੱਕ ਉਹਨਾਂ ਦਾ ਕੋਈ ਨਵਾਂ ਪ੍ਰੋਜੈਕਟ ਜਿਹੜਾ ਹੈ ਦੋ ਹਜ਼ਾਰ ਅਠਾਰਾਂ ਤੋਂ ਬਾਅਦ ਨਿਕਲ ਕੇ ਸਾਹਮਣੇ ਨਹੀਂ ਆਇਆ। ਪਰ ਜੇਕਰ ਹੁਣ ਦੀ ਆਪਾਂ ਗੱਲ ਕਰਦੇ ਹਾਂ ਤਾਂ ਹੁਣ ਬੱਬੂ ਮਾਨ ਦਾ Comeback ਇੱਥੇ ਹੋਣ ਚੱਲਿਆ ਹੈ ਤੇ ਦੁਬਾਰਾ ਤੁਸੀਂ ਉਹਨਾਂ ਦੀ ਜਿਹੜੀ ਫਿਲਮ ਹੈ ਉਸ ਨੂੰ ਦੇਖ ਸਕੋਗੇ, ਇੰਜੋਏ ਕਰ ਸਕੋਗੇ। ਤੇ ਸਭ ਤੋਂ ਵੱਡੀ ਜਿਹੜੀ ਗੱਲ ਹੈ ਇੱਥੇ ਬੱਬੂ ਮਾਨ ਦੀ ਮੂਵੀ ਸੁੱਚਾ ਸੂਰਮਾ ਜਿਹੜੀ ਹੈ ਉਹ ਵੀਹ ਸਤੰਬਰ ਦੋ ਹਜ਼ਾਰ ਚੌਵੀ ਨੂੰ ਰਿਲੀਜ਼ ਹੋਣ ਲੱਗੀ ਹੈ। ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਜੇਕਰ ਤੁਸੀਂ ਵੀ ਇਸ ਦਾ ਟੀਜ਼ਰ ਨਹੀਂ ਦੇਖਿਆ ਤਾਂ ਫਿਲਹਾਲ ਦੀ ਘੜੀ ਤੁਸੀਂ ਇਸ ਦਾ ਟੀਜ਼ਰ ਦੇਖੋ ਤੇ ਤੁਹਾਨੂੰ ਸਟੋਰੀ ਵੀ ਜਿਹੜੀ ਹੈ ਉਹ ਥੋੜਾ ਥੋੜਾ ਪਤਾ ਚੱਲਣ ਲੱਗ ਜਾਵੇਗੀ ਕਿ ਆਖਿਰ ਸਟੋਰੀ ਦੇ ਵਿੱਚ ਹੈ ਕੀ। ਤਾਂ ਇੱਥੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਅਮੇਜ਼ਿੰਗ ਕੰਟੈਂਟ ਹੈ।
ਹਾਲ ਹੀ ਦੇ ਵਿੱਚ ਅਮਰਿੰਦਰ ਗਿੱਲ ਦੀ ਜੇਕਰ ਗੱਲ ਕੀਤੀ ਜਾਵੇ, ਉਹਨਾਂ ਦੀ ਵੀ ਫਿਲਮ ਆਈ ਹੈ ਦਾਰੂ ਨਾ ਪੀਂਦਾ ਹੋਵੇ। ਤਾਂ ਅਜਿਹੇ ਕੰਟੈਂਟ ਜਿਹੜੇ ਨੇ, ਰੀਅਲ ਕੰਟੈਂਟ ਜਿਹੜੇ ਨੇ, ਉਹਨਾਂ ਦੀ ਆਪਣੇ ਸਮਾਜ ਨੂੰ ਕਿਤੇ ਨਾ ਕਿਤੇ ਜ਼ਰੂਰਤ ਹੈ। ਤੇ ਇਸ ਐਪੀਸੋਡ ਦੇ ਵਿੱਚ ਅਸੀਂ ਖਾਸ ਤੌਰ ਤੇ ਹੁਣ ਬੱਬੂ ਮਾਨ ਦੇ Comeback ਦੀ ਵੀ ਗੱਲ ਕਰ ਰਹੇ ਹਾਂ। ਦੂਜੇ ਪਾਸੇ ਅੱਛੇ ਕੰਟੈਂਟ, ਜੋ ਕਿ ਮੈਂ ਅਕਸਰ ਹੀ ਆਪਣੇ ਐਪੀਸੋਡਸ ਦੇ ਵਿੱਚ ਗੱਲ ਕਰਦੀ ਹਾਂ ਕਿ ਚੰਗਾ ਕੰਟੈਂਟ ਜਿਹੜਾ ਹੈ ਉਹ ਲੋਕ ਭਾਲਦੇ ਨੇ, ਤਾਂ ਇੱਥੇ ਚੰਗਾ ਕੰਟੈਂਟ ਹੁਣ ਦੇਖੋ ਲੈ ਕੇ ਆ ਰਹੇ ਨੇ, ਤਾਂ ਆਪਾਂ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦਾ ਕੰਟੈਂਟ ਦੇਖੀਏ। ਤੇ ਵਾਕਈ ਇੱਥੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ, ਜੇਕਰ ਕੋਈ ਬਾਇਓਪਿਕ ਹੁੰਦੀ ਹੈ ਤਾਂ ਬਾਇਓਪਿਕ ਨੂੰ ਤਾਂ ਦੇਖੋ ਲੋਕ ਵੈਸੇ ਹੀ ਬੜੀ ਨਿਗਰਾਨੀ ਦੇ ਨਾਲ ਦੇਖਦੇ ਨੇ ਤੇ ਬਹੁਤ ਚਾਅ ਦੇ ਨਾਲ ਦੇਖਦੇ ਨੇ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਦੱਸ ਦਈਏ ਕਿ ਸੂਰਮਾ, ਇੱਕ ਹੋਰ ਜਿਹੜੀ ਮੂਵੀ ਸੀ ਸੂਰਮਾ ਮੂਵੀ, ਉਹ ਵੀ ਕਿਸੇ ਦੀ ਬਾਇਓਪਿਕ ਤੇ ਬਣੀ ਹੋਈ ਸੀ ਤੇ ਦਲਜੀਤ ਦੋਸਾਂਝ ਨੇ ਉਸ ਦੇ ਵਿੱਚ ਕੰਮ ਕੀਤਾ ਸੀ। ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਕਿ ਅਜਿਹੀਆਂ ਬਾਇਓਪਿਕਸ ਵਾਲੀ ਜਿਹੜੀ ਫਿਲਮਾਂ ਨੇ ਉਹ ਬਹੁਤ ਘੱਟ ਬਣਦੀਆਂ ਨੇ। ਤਾਂ ਬਾਇਓਪਿਕ ਵਾਲੀਆਂ ਫਿਲਮਾਂ ਹਾਲਾਂਕਿ ਆਪਾਂ ਕਹਿ ਸਕਦੇ ਕਿ ਸਮਾਜ ਦਾ ਇੱਕ ਆਇਨਾ ਹੁੰਦਾ ਹੈ, ਕਿਉਂਕਿ ਇੱਕ ਪਰਸਨੈਲਿਟੀ ਇੱਦਾਂ ਦੀ ਹੁੰਦੀ ਹੈ ਕਿ ਜੋ ਲੋਕਾਂ ਦੇ ਲਈ ਕੁਝ ਨਾ ਕੁਝ ਕੰਮ ਕਰਕੇ ਗਈ ਹੁੰਦੀ ਹੈ, ਲੋਕਾਂ ਦੇ ਪ੍ਰਤੀ ਉਸਨੇ ਕੁਝ ਨਾ ਕੁਝ ਕੀਤਾ ਹੁੰਦਾ। ਜੇਕਰ ਆਪਾਂ ਮਿਲਖਾ ਸਿੰਘ ਦੀ ਗੱਲ ਕਰ ਲਈਏ ਤਾਂ ਉਹਨਾਂ ਦੇ ਉੱਤੇ ਵੀ ਫਿਲਮ ਦੇਖੋ ਬਣੀ ਹੋਈ ਹੈ ਬਾਲੀਵੁੱਡ ਦੇ ਵਿੱਚ। ਤਾਂ ਹੁਣ ਪੰਜਾਬੀ ਸਿਨੇਮਾ ਵੀ ਕਿਤੇ ਨਾ ਕਿਤੇ ਬਾਇਓਪਿਕ ਦੇ ਵੱਲ ਨੂੰ ਜਾ ਰਿਹਾ ਹੈ। ਹੌਲੀ ਹੌਲੀ ਆਪਾਂ ਕਹਿ ਰਹੇ ਹਾਂ ਕਿ ਪੰਜਾਬੀ ਸਿਨੇਮਾ ਕਾਫੀ ਗਰੋ ਕਰ ਰਿਹਾ, ਬਹੁਤ ਅੱਛਾ ਚੱਲ ਰਿਹਾ ਹੈ। ਬਾਇਓਪਿਕ ਦੀ ਜੇਕਰ ਗੱਲ ਕਰੀਏ, ਬਾਇਓਪਿਕ ਇਸ ਦੇ ਵਿੱਚ ਲੈ ਕੇ ਆ ਰਹੇ ਨੇ ਲੋਕ ਜਿਹੜੇ ਡਾਇਰੈਕਟਰ ਨੇ। ਤੇ ਜੇਕਰ ਆਪਾਂ ਇਸ ਦੇ ਵਿੱਚ ਗੱਲ ਕਰਦੇ ਹਾਂ ਹੋਰ ਵੀ ਚੀਜ਼ਾਂ ਦੀ, ਅੱਛਾ ਕੰਟੈਂਟ ਲੋਕ ਲੈ ਕੇ ਆ ਰਹੇ ਨੇ। ਹਾਲ ਹੀ ਦੇ ਵਿੱਚ ਦਾਰੂ ਨਾ ਪੀਂਦਾ ਹੋਵੇ ਮੂਵੀ ਦਾ ਜੇਕਰ ਕੰਟੈਂਟ ਆਪਾਂ ਕਹੀਏ, ਕਾਫੀ ਅਮੇਜ਼ਿੰਗ ਕੰਟੈਂਟ ਹੈ। ਜਿਹੜੇ ਲੋਕ ਕਿਤੇ ਨਾ ਕਿਤੇ ਸ਼ਰਾਬ ਦੇ ਐਡਿਕਟ ਨੇ, ਉਹ ਲੋਕਾਂ ਨੂੰ ਦੇਖ ਲੈਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਜੋ ਆਪਣੀ ਰੀਅਲ ਜ਼ਿੰਦਗੀ ਦੇ ਵਿੱਚ ਚੀਜ਼ਾਂ ਹੁੰਦੀਆਂ ਨੇ, ਉਹ ਚੀਜ਼ਾਂ ਨੂੰ ਲੈ ਕੇ ਉਹਨਾਂ ਫਿਲਮਾਂ ਦੇ ਵਿੱਚ ਸੀਨਸ ਜਿਹੜੇ ਨੇ ਉਹ ਫਿਲਮਾਏ ਜਾਂਦੇ ਨੇ। ਤਾਂ ਇੱਥੇ ਆਪਾਂ ਕਹਿ ਸਕਦੇ ਕਿ ਕਾਫੀ ਹੱਦ ਤੱਕ ਪੰਜਾਬੀ ਸਿਨੇਮਾ ਹੁਣ ਗਰੋ ਕਰਦਾ ਜਾ ਰਿਹਾ ਹੈ ਤੇ ਪੰਜਾਬੀ ਸਿਨੇਮਾ ਵਾਕਈ ਹੁਣ ਕਿਤੇ ਨਾ ਕਿਤੇ ਮੈਨੂੰ ਇੱਥੇ ਇਹ ਵੀ ਕਹਿਣਾ ਪੈ ਰਿਹਾ ਕਿ ਵਾਕਈ ਬਾਲੀਵੁੱਡ ਤੋਂ ਅੱਛਾ ਕੰਟੈਂਟ ਦੇ ਰਿਹਾ। ਤਾਂ ਇੱਥੇ ਕਿਤੇ ਨਾ ਕਿਤੇ ਬਹੁਤ ਅਮੇਜ਼ਿੰਗ ਚੀਜ਼ਾਂ ਨੇ। ਤੇ ਫਿਲਹਾਲ ਦੀ ਘੜੀ ਆਪਾਂ ਇੱਥੇ ਫਿਲਮ ਜਿਹੜਾ ਸੱਚਾ ਸੁੱਚਾ ਸੂਰਮਾ ਹੈ ਉਸ ਦੀ ਗੱਲ ਕਰ ਰਹੇ ਹਾਂ। ਤਾਂ ਇੱਥੇ ਕਿਤੇ ਨਾ ਕਿਤੇ ਹੁਣ ਇਹ ਮੂਵੀ ਜਿਹੜੀ ਹੈ ਅੱਗੇ ਰਿਲੀਜ਼ ਹੋਣ ਦੇ ਲਈ ਤਿਆਰ ਹੈ। ਫਿਲਹਾਲ ਮੂਵੀ ਤੇ ਅਜੇ ਕੰਮ ਥੋੜਾ ਬਹੁਤਾ ਹੋਰ ਵੀ ਚੱਲ ਰਿਹਾ ਹੈ, ਤਾਂ ਇਹ ਕੰਮ ਜਦੋਂ ਵੀ ਕੰਪਲੀਟ ਹੋਏਗਾ ਤਾਂ ਇਹ ਮੂਵੀ ਜਿਹੜੀ ਹੈ ਜਲਦ ਹੀ ਰਿਲੀਜ਼ ਵੀ ਹੋਏਗੀ। ਫਿਲਹਾਲ ਇਸ ਦਾ ਛੋਟਾ ਜਿਹਾ ਟੀਜ਼ਰ ਇੱਕ ਵਾਰ ਫਿਰ ਤੋਂ ਦੱਸਦਾਂ ਕਿ ਰਿਲੀਜ਼ ਹੋ ਚੁੱਕਿਆ ਹੈ, ਜਾ ਕੇ ਤੁਸੀਂ ਵੀ ਟੀਜ਼ਰ ਦੇਖ ਸਕਦੇ ਹੋ। ਤੇ ਬਹੁਤ ਹੀ ਅੱਛਾ ਜਿਹੜਾ ਕਿਤੇ ਨਾ ਕਿਤੇ ਇਸ ਦਾ ਆਪਾਂ ਸੀਨਸ ਕਹਿ ਸਕਦੇ ਹਾਂ, ਸੀਨਸ ਹੋ ਗਏ, ਡਾਇਰੈਕਸ਼ਨ ਹੋ ਗਈ, ਬਹੁਤ ਅੱਛੇ ਤਰੀਕੇ ਦੇ ਨਾਲ ਕੀਤੀ ਹੋਈ ਹੈ। ਤਾਂ ਕਿਤੇ ਨਾ ਕਿਤੇ ਬਹੁਤ ਚੰਗੇ ਢੰਗ ਦੇ ਨਾਲ ਪੰਜਾਬੀ ਸਿਨੇਮਾ ਨੂੰ ਹੁਣ ਵਾਪਸ ਗਰੋ ਦੇ ਵਿੱਚ ਲੈ ਕੇ ਆਇਆ ਜਾ ਰਿਹਾ। ਅੱਛਾ ਜਿਹੜਾ ਕੰਟੈਂਟ ਹੈ ਉਹ ਬਿਲਡ ਹੋ ਰਿਹਾ, ਚੰਗੀਆਂ ਚੀਜ਼ਾਂ ਜਿਹੜੀਆਂ ਨੇ ਉਹ ਲੋਕਾਂ ਦੇ ਸਾਹਮਣੇ ਆ ਰਹੀਆਂ ਨੇ। ਤਾਂ ਕਿਤੇ ਨਾ ਕਿਤੇ ਜੇਕਰ ਤੁਹਾਨੂੰ ਵੀ ਬੱਬੂ ਮਾਨ ਦੀ ਕੋਈ ਮੂਵੀ ਅੱਛੀ ਲੱਗਦੀ ਹੈ ਤਾਂ ਤੁਸੀਂ ਸਾਨੂੰ ਕਮੈਂਟ ਵੀ ਕਰ ਸਕਦੇ ਹੋ। ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਹੁਤ ਟਾਈਮ ਬਾਅਦ ਇੱਕ ਐਕਟਰ ਦਾ ਵਾਪਸ Comeback ਹੋਣਾ ਬਹੁਤ ਵੱਡੀ ਗੱਲ ਹੈ, ਕਿਉਂਕਿ ਦੇਖੋ ਵਿੱਚ ਦੀ ਜਿਹੜਾ ਗੈਪ ਪੈ ਜਾਂਦਾ ਹੈ ਉਸ ਦੇ ਵਿੱਚ ਕਿਤੇ ਨਾ ਕਿਤੇ ਦਰਸ਼ਕ, ਹਾਲਾਂਕਿ ਜਿਹੜੇ ਉਹਨਾਂ ਦੇ ਫੈਨਸ ਨੇ ਕਾਫੀ ਖੁਸ਼ ਨਜ਼ਰ ਆ ਰਹੇ ਨੇ ਇਸ ਤੋਂ ਬਾਅਦ, ਪਰ ਕੀ ਹੁੰਦਾ ਕਿ ਕਈ ਵਾਰ ਫੈਨਸ ਜਿਹੜੇ ਹੁੰਦੇ ਨੇ ਉਹਨਾਂ ਦਾ ਕੋਈ ਹੋਰ ਮਨਪਸੰਦ ਐਕਟਰ ਹੁੰਦਾ ਹੈ। ਹਾਲਾਂਕਿ ਚਲੋ ਇੱਥੇ ਆਪਾਂ ਕਹਿ ਸਕਦੇ ਹਾਂ ਤੇ ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਉਹਨਾਂ ਦੇ ਫੈਨਸ ਕਾਫੀ ਸਮੇਂ ਤੋਂ ਵੇਟਿੰਗ ਦੇ ਵਿੱਚ ਸੀ, ਵੇਟ ਕਰ ਰਹੇ ਸੀ ਕਿ ਬੱਬੂ ਮਾਨ ਇੱਥੇ ਕੁਝ ਲੈ ਕੇ ਆਉਣ ਸਾਡੇ ਲਈ ਕੋਈ ਗਾਣਾ ਜਾਂ ਕੋਈ ਮੂਵੀ। ਤਾਂ ਹੁਣ ਬੱਬੂ ਮਾਨ ਨੇ ਇੱਥੇ ਫਿਲਹਾਲ ਦੀ ਘੜੀ ਇੱਕ ਫਿਲਮ ਜੋ ਲੈ ਕੇ ਆ ਰਹੇ ਨੇ, ਇਸ ਦੀ ਆਪਾਂ ਕਿਤੇ ਨਾ ਕਿਤੇ ਸਰਾਹਨਾ ਵੀ ਕਰਦੇ ਹਾਂ। ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਬੱਬੂ ਮਾਨ ਜਾਣਾ ਮਾਨਾ ਨਾਂ ਹੈ ਪੰਜਾਬੀ ਇੰਡਸਟਰੀ ਦਾ। ਤਾਂ ਇੱਥੇ ਫਿਲਹਾਲ ਦੀ ਘੜੀ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਚੰਗਾ ਕਨਸੈਪਟ ਲਿਆਇਆ ਜਾਵੇਗਾ, ਬਹੁਤ ਚੰਗੀਆਂ ਚੀਜ਼ਾਂ ਜਿਹੜੀਆਂ ਨੇ ਇਸ ਦੇ ਵਿੱਚ ਦੇਖਣ ਨੂੰ ਆਪਾਂ ਨੂੰ ਮਿਲ ਸਕਦੀਆਂ ਨੇ, ਕਿਉਂਕਿ ਸੁੱਚਾ ਸੂਰਮਾ, ਇੱਕ ਵਾਰ ਫਿਰ ਤੋਂ ਦੱਸਦਾ, ਸੁੱਚਾ ਸਿੰਘ ਦੀ ਜ਼ਿੰਦਗੀ ਤੇ ਆਧਾਰਿਤ ਇਹ ਮੂਵੀ ਜਿਹੜੀ ਹੈ ਉਹ ਹੋਣ ਵਾਲੀ ਹੈ। ਤਾਂ ਬਾਇਓਪਿਕਸ ਜਿਹੜੀਆਂ ਨੇ ਬਹੁਤ ਘੱਟ ਬਣਦੀਆਂ ਸੀ, ਫਿਲਹਾਲ ਦੀ ਘੜੀ ਹੁਣ ਇਹ ਬਾਇਓਪਿਕ ਹੈ। ਤੇ ਇਨਫੈਕਟ ਇਸ ਤੋਂ ਪਹਿਲਾਂ ਜੇਕਰ ਮੈਂ ਪੰਜਾਬੀ ਸਿਨੇਮਾ ਦੀ ਗੱਲ ਕਰਾਂ ਤਾਂ ਹਰਜੀਤਾ ਮੂਵੀ ਵੀ ਦੇਖੋ ਬਾਇਓਪਿਕ ਹੈ ਤੇ ਸੂਰਮਾ ਮੂਵੀ ਵੀ ਬਾਇਓਪਿਕ ਹੈ। ਇਸ ਤੋਂ ਇਲਾਵਾ ਵੀ ਸ਼ਾਇਦ ਤੁਸੀਂ ਕੋਈ ਹੋਰ ਬਾਇਓਪਿਕ ਵਾਲੀ ਮੂਵੀ ਜੇਕਰ ਦੇਖੀ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਕਮੈਂਟਸ ਦੀ ਗੱਲ ਕਰ ਲੈਂਦੇ ਹਾਂ ਕਿ ਆਖਿਰ ਲੋਕਾਂ ਨੇ ਕਮੈਂਟ ਜਿਹੜੇ ਕਮੈਂਟ ਨੇ ਉਹ ਕੀ ਦਿੱਤੇ ਨੇ। ਤਾਂ ਸਭ ਤੋਂ ਪਹਿਲਾਂ ਆਪਾਂ ਕਮੈਂਟ ਸੈਕਸ਼ਨ ਦੇ ਵੱਲ ਚੱਲਦੇ ਹਾਂ ਤੇ ਉਸ ਦੇ ਵਿੱਚ ਦੇਖਦੇ ਹਾਂ ਕਿ ਲੋਕ ਕਿੰਨੇ ਕੁ ਜ਼ਿਆਦਾ ਐਕਸਾਈਟਿਡ ਨੇ ਸੁੱਚਾ ਸੂਰਮਾ ਨੂੰ ਦੇਖਣ ਲਈ, ਕਿੰਨੇ ਕੁ ਜ਼ਿਆਦਾ ਕਿਤੇ ਨਾ ਕਿਤੇ ਕ੍ਰੇਜ਼ਨੈਸ ਰੱਖਦੇ ਨੇ, ਕਿਉਂਕਿ ਹਰ ਬੰਦੇ ਦਾ ਆਪਣਾ ਆਪਣਾ ਕੋਈ ਸਪੈਸੀਫਿਕ ਐਕਟਰ ਹੁੰਦਾ ਹੈ ਜੋ ਜਿਸ ਨੂੰ ਉਹ ਬਹੁਤ ਜ਼ਿਆਦਾ ਪਸੰਦ ਕਰਦਾ ਹੈ। ਤਾਂ ਇੱਥੇ ਆਪਾਂ ਦੇਖ ਪਾ ਰਹੇ ਹਾਂ ਕਿ ਕਾਫੀ ਹੱਦ ਤੱਕ ਜੇਕਰ ਗੱਲ ਕਰੀਏ ਤਾਂ ਫਿਲਮਾਂ ਜਿਹੜੀਆਂ ਨੇ, ਹਾਲਾਂਕਿ ਅੱਜ ਕੱਲ੍ਹ ਲੋਕ O T T platforms ਦਾ ਜ਼ਿਆਦਾ, ਮੈਨੂੰ ਲੱਗਦਾ ਹੈ ਕਿ ਜ਼ਿਆਦਾ ਰੁਝਾਨ O T T ਦਾ ਹੈ, ਪਰ ਹਾਂ ਜੇਕਰ ਆਪਾਂ ਸਿਨੇਮਾਜ਼ ਦੀ ਵੀ ਗੱਲ ਕਰਦੇ ਹਾਂ ਤਾਂ ਸਿਨੇਮਾਜ਼ ਜਿਹੜੇ ਨੇ ਉਹ ਵੀ ਕਾਫੀ ਹੱਦ ਤੱਕ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਲੋਕ ਦੇਖਦੇ ਨੇ ਤੇ ਪਸੰਦ ਵੀ ਕਰਦੇ ਨੇ। ਹਾਂਜੀ, ਤਾਂ ਹੁਣ ਆਪਾਂ ਕਮੈਂਟ ਸੈਕਸ਼ਨ ਪੜ੍ਹ ਲੈਂਦੇ ਹਾਂ ਕਿ ਕਮੈਂਟਾਂ ਦੇ ਵਿੱਚ ਲੋਕ ਕੀ ਕਹਿ ਰਹੇ ਨੇ। ਤਾਂ ਸਭ ਤੋਂ ਪਹਿਲਾ ਕਮੈਂਟ ਇੱਥੇ ਰਵਿੰਦਰ ਸਿੰਘ ਨੇ ਕੀਤਾ ਹੋਇਆ, ਉਹਨਾਂ ਨੇ ਲਿਖਿਆ ਕਿ ਚੰਗੀ ਚੀਜ਼ ਨੂੰ ਚੰਗਾ ਕਹਿਣਾ ਸਿੱਖੋ, ਸਾਨੂੰ ਵੀ ਸਿੱਧਾ ਸਾਨੂੰ ਵੀ ਕਿਤੇ ਨਾ ਕਿਤੇ ਸਿੱਧੂ ਵੀ ਪਸੰਦ ਹੈ ਤੇ ਹੁਣ ਅਸੀਂ ਇਸ ਦੀ ਸਟੋਰੀ ਨੂੰ ਵੀ ਦੇਖਣਾ ਚਾਹਾਂਗੇ। ਤਾਂ ਕਿਤੇ ਨਾ ਕਿਤੇ ਸੱਚਾ ਸੁੱਚਾ ਸੂਰਮਾ ਦੀ ਸਟੋਰੀ ਜਿਹੜੀ ਹੈ ਲੋਕ ਕਹਿ ਰਹੇ ਨੇ ਕਿ ਉਹ ਵੀ ਅਸੀਂ ਇੱਥੇ ਦੇਖਣਾ ਚਾਹਾਂਗੇ। ਤੇ ਕਿਤੇ ਨਾ ਕਿਤੇ ਲੋਕ ਹੁਣ ਆਪਣੀ ਜਿਹੜੀ ਰਾਏ ਹੈ ਦੇਣ ਵੀ ਲੱਗ ਪਏ ਨੇ।
ਕਿਸੇ ਨੇ ਪੁੱਛਿਆ ਕਿ ਵੀਹ ਸਤੰਬਰ ਨੂੰ ਆਖਿਰ ਕੌਣ-ਕੌਣ ਜਾ ਰਿਹਾ, ਤਾਂ ਫੈਨਸ ਵੀ ਇੱਕ ਦੂਜੇ ਨਾਲ ਕਮੈਂਟ ਸੈਕਸ਼ਨ ਦੇ ਵਿੱਚ ਜੁੜਨ ਦੀ ਕੋਸ਼ਿਸ਼ ਕਰਦੇ ਨੇ ਕਿ ਤੁਸੀਂ ਦੱਸੋ ਕਿ ਕੌਣ-ਕੌਣ ਜਾ ਰਿਹਾ ਮੂਵੀ ਦੇਖਣ। ਤਾਂ ਇੱਥੇ ਜੇਕਰ ਆਪਾਂ ਹੁਣ ਗੱਲ ਕਰਦੇ ਹਾਂ ਤਾਂ ਇੱਥੇ ਕਿਸੇ ਨੇ ਲਿਖਿਆ ਕਿ ਬੈਸਟ ਫਿਲਮ ਇਸ ਸਾਲ ਦੀ ਹੋਣ ਵਾਲੀ ਹੈ। ਬਿਲਕੁਲ, ਦੇਖੋ, ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਬਾਇਓਪਿਕ ਜਿਹੜੀਆਂ ਹੁੰਦੀਆਂ ਨੇ, ਬਾਇਓਪਿਕ ਬਹੁਤ ਸਾਰੇ ਲੋਕਾਂ ਨੂੰ ਪਸੰਦ ਹੁੰਦੀਆਂ ਨੇ, ਤਾਂ ਇੱਥੇ ਮੈਨੂੰ ਵੀ ਲੱਗਦਾ ਕਿ ਕਿਤੇ ਨਾ ਕਿਤੇ ਲੋਕ ਇਸ ਨੂੰ ਕਾਫੀ ਹੱਦ ਤੱਕ ਪਸੰਦ ਵੀ ਕਰਨਗੇ। ਤੇ ਇੱਥੇ ਕਿਸੇ ਨੇ ਲਿਖਿਆ ਹੈ, ਉਮੀਦ ਹੈ ਅਮੀ ਅਮਿਤੋਜ ਮਾਨ ਨੇ ਬਹੁਤ ਵਧੀਆ ਫਿਲਮ ਬਣਾਈ ਹੋਊ। ਜੀ ਦੇਖੋ, ਕਿਸੇ ਨੇ ਡਾਇਰੈਕਟਰ ਦੀ ਵੀ ਪ੍ਰਸ਼ੰਸਾ ਕੀਤੀ ਹੈ ਕਿ ਅਮਿਤੋਜ ਜਿਹੜੇ ਨੇ ਡਾਇਰੈਕਟ ਕਰ ਰਹੇ ਨੇ ਜੋ ਮੂਵੀ ਨੂੰ, ਕਿ ਉਹਨਾਂ ਨੇ ਬਹੁਤ ਅੱਛਾ ਹੀ ਕੰਟੈਂਟ ਬਣਾਇਆ ਹੋਏਗਾ, ਤਾਂ ਲੋਕਾਂ ਨੂੰ ਇੱਕ ਮਤਲਬ ਵਿਸ਼ਵਾਸ ਬਣਿਆ ਹੋਇਆ। ਤੇ ਇੱਥੇ ਕਿਸੇ ਨੇ ਲਿਖਿਆ ਹੋਇਆ ਹੈ ਕਿ ਪੰਜਾਬੀ ਇੰਡਸਟਰੀ ਨੂੰ ਹੋਰ ਮਜ਼ਬੂਤ ਕਰੂਗੀ ਬੱਬੂ ਮਾਨ ਦੀ ਇਹ ਫਿਲਮ ਸੁੱਚਾ ਸੂਰਮਾ। ਜਿਸ ਤਰ੍ਹਾਂ ਬੱਬੂ ਮਾਨ ਦੀ ਹਸ਼ਰ ਨੇ ਇੰਡਸਟਰੀ ਹਿਲਾਈ ਸੀ, ਇਸੇ ਤਰ੍ਹਾਂ ਹੀ ਸੁੱਚਾ ਸੂਰਮਾ ਵੀ ਇਸ ਤੋਂ ਦੁੱਗਣੀ ਕਾਮਯਾਬ ਹੋਵੇਗੀ। ਬਿਲਕੁਲ, ਤਾਂ ਦੇਖੋ, ਲੋਕਾਂ ਦੇ ਪੋਜ਼ਿਟਿਵ ਕਮੈਂਟ ਵੀ ਆਪਾਂ ਪੜ੍ਹ ਰਹੇ ਹਾਂ ਕਿ ਇੱਥੇ ਲੋਕ ਇਹ ਚੀਜ਼ਾਂ ਕਹਿ ਰਹੇ ਨੇ ਕਿ ਵਾਕਈ ਇਹ ਮੂਵੀ ਬਹੁਤ ਹਿੱਟ ਹੋਣ ਵਾਲੀ ਹੈ। ਤੇ ਇੱਥੇ ਦੇਖੋ, ਲੋਕਾਂ ਨੇ ਉਹਨਾਂ ਦੀ ਕਿਤੇ ਨਾ ਕਿਤੇ ਪੁਰਾਣੀ ਜਿਹੜੀ ਹਸ਼ਰ ਮੂਵੀ ਹੈ, ਜੋ ਕਿ ਬਹੁਤ ਹਾਲਾਂਕਿ ਬਹੁਤ ਹਿੱਟ ਰਹੀ ਸੀ, ਉਸ ਮੂਵੀ ਦਾ ਜ਼ਿਕਰ ਵੀ ਕੀਤਾ ਹੈ। ਤਾਂ I think ਲੋਕਾਂ ਨੂੰ ਦੇਖੋ ਕਾਫੀ ਹੱਦ ਤੱਕ ਐਕਸਾਈਟਮੈਂਟ ਹੈ ਇਸ ਚੀਜ਼ ਨੂੰ ਲੈ ਕੇ। ਇੱਥੇ ਕਮਲਜੀਤ ਸਿੰਘ ਲਿਖਦੇ ਨੇ ਕਿ ਲੱਗਦਾ ਕੋਈ ਚੰਗੀ ਮੂਵੀ ਦੇਖਣ ਨੂੰ ਮਿਲੇਗੀ ਹੁਣ। ਤਾਂ ਫਾਈਨਲੀ ਦੇਖੋ, ਇਹਨਾਂ ਨੂੰ ਲੱਗ ਰਿਹਾ ਕਿ ਪੰਜਾਬੀ ਸਿਨੇਮਾ 'ਚ ਵਾਕਈ ਹੁਣ ਕੁਝ ਅਮੇਜ਼ਿੰਗ ਕੰਟੈਂਟ ਜਿਹੜਾ ਦੇਖਣ ਨੂੰ ਮਿਲੇਗਾ। ਤਾਂ ਬਿਲਕੁਲ ਸਹੀ ਕਿਤੇ ਨਾ ਕਿਤੇ ਕਹਿ ਰਹੇ ਨੇ। ਤੇ ਆਪਾਂ ਇੱਥੇ ਜੇਕਰ ਗੱਲ ਕਰਦੇ ਹਾਂ ਤਾਂ ਹੋਰ ਵੀ ਕਮੈਂਟ ਪੜ੍ਹਨ ਦੀ ਕੋਸ਼ਿਸ਼ ਕਰਦੇ ਹਾਂ। ਇੱਥੇ ਕਿਸੇ ਸੁਰਿੰਦਰ ਨੇ ਲਿਖਿਆ ਹੈ ਕਿ ਸ਼ੁਕਰ ਹੈ ਕੋਈ ਪੰਜਾਬੀ ਭਾਸ਼ਾ ਦੇ ਵਿੱਚ ਫਿਲਮ ਜਿਹੜੀ ਹੈ ਉਹ ਬਣੀ ਹੈ। ਤੇ ਉਹਨਾਂ ਨੇ ਅੱਗੇ ਲਿਖਿਆ ਹੈ ਕਿ ਕਾਫੀ ਹੱਦ ਤੱਕ ਪੰਜਾਬੀ ਸਿਨੇਮਾ ਨੂੰ ਜਿਹੜਾ ਰੀਅਲ ਕੰਟੈਂਟ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਹੈ, ਕਿਉਂਕਿ ਰੀਅਲ ਕੰਟੈਂਟ ਬਹੁਤ ਘੱਟ ਆਉਂਦਾ ਹੈ ਤੇ ਆਪਾਂ ਨੂੰ ਅਜਿਹੇ ਕੰਟੈਂਟ ਦੀ ਜ਼ਰੂਰਤ ਹੈ। ਜੀ ਜੀ ਬਿਲਕੁਲ। ਤਾਂ ਇੱਥੇ ਦੇਖੋ, ਪੰਜਾਬੀ ਫਿਲਮਾਂ ਦੇ ਕੰਟੈਂਟ ਨੂੰ ਲੈ ਕੇ ਜਿੱਦਾਂ ਕਿ ਮੈਂ ਅਕਸਰ ਹੀ ਮੈਂ ਆਪਣੇ ਕਿਤੇ ਨਾ ਕਿਤੇ ਐਪੀਸੋਡ 'ਚ ਇਹ ਗੱਲ ਕਰਦੀ ਹਾਂ ਕਿ ਰੀਅਲ ਕੰਟੈਂਟ ਜਿਹੜਾ ਉਹ ਲੋਕ ਦੇਖਣ ਦੇ ਇੱਛੁਕ ਨੇ। ਤਾਂ ਇੱਥੇ ਫਿਲਹਾਲ ਆਪਾਂ ਕਹਿ ਸਕਦੇ ਹਾਂ ਕਿ ਵਾਕਈ ਲੋਕ ਇਹਨਾਂ ਚੀਜ਼ਾਂ 'ਚ ਇੰਟਰਸਟ ਲੈ ਰਹੇ ਨੇ। ਤੇ ਹੁਣ ਜੇਕਰ ਆਪਾਂ ਗੱਲ ਕਰ ਲਈਏ ਅਗਲੇ ਕਮੈਂਟ ਦੀ, ਤਾਂ ਕਿਸੇ ਨੇ ਕਮੈਂਟ ਕੀਤਾ ਹੈ ਕਿ ਸਿਨੇਮਾ ਦੇ ਵਿੱਚ ਸਿਨੇਮਾ ਦੇਖਣ ਦਾ ਅਸਲ ਮਜ਼ਾ ਹੀ ਹੁਣ ਆਏਗਾ ਜਦੋਂ ਬੱਬੂ ਮਾਨ ਦਾ Comeback ਹੋ ਜਾਏਗਾ। ਤਾਂ ਦੇਖੋ, ਲੋਕ ਮਤਲਬ ਆਪਣੇ ਫੇਵਰੇਟ ਐਕਟਰ ਨੂੰ ਦੇਖਣ ਦੇ ਲਈ ਤਾਂ ਲੋਕ ਝੜੀ ਲਗਾ ਦਿੰਦੇ ਨੇ ਕਮੈਂਟਾਂ ਦੀ, ਤਾਂ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਲੋਕ ਪਸੰਦ ਕਰ ਰਹੇ ਨੇ। ਤਾਂ ਇੱਥੇ ਜੇਕਰ ਹੋਰ ਵੀ ਹੋਰ ਵੀ ਬਹੁਤ ਸਾਰੇ ਮੈਸੇਜ ਨੇ, ਹਾਲਾਂਕਿ ਮੈਂ ਇੰਨੇ ਮੈਸੇਜ ਇੱਥੇ ਪੜ੍ਹ ਨਹੀਂ ਪਾ ਰਹੀ, ਪਰ ਲੋਕਾਂ ਨੇ ਕਾਫੀ ਹੱਦ ਤੱਕ ਤਾਰੀਫ ਹੀ ਕੀਤੀ ਹੋਈ ਹੈ ਕਿ ਬਾਇਓਪਿਕ ਹੈ ਤਾਂ ਅਮੇਜ਼ਿੰਗ ਹੀ ਹੋਏਗੀ। ਤਾਂ ਬਾਇਓਪਿਕ ਜਿਹੜੀ ਹੈ ਕਿਤੇ ਨਾ ਕਿਤੇ ਲੋਕ ਦੇਖਣ ਦੇ ਚਾਹਵਾਨ ਹੁੰਦੇ ਨੇ ਤੇ ਕਿਤੇ ਨਾ ਕਿਤੇ ਆਪਾਂ ਕਹਿ ਸਕਦੇ ਹਾਂ ਕਿ ਕਾਫੀ ਹੱਦ ਤੱਕ ਲੋਕ ਦੇਖਣਾ ਪਸੰਦ ਵੀ ਕਰਦੇ ਨੇ। ਤਾਂ ਕਿਸੇ ਨੇ ਲਿਖਿਆ ਹੈ ਕਿ ਅਸੀਂ ਜ਼ਰੂਰ ਜਾਵਾਂਗੇ ਪਹਿਲਾ ਸ਼ੋਅ ਦੇਖਣ। ਤਾਂ ਬਿਲਕੁਲ ਦੇਖੋ, ਹੁਣ ਲੋਕਾਂ ਨੇ ਮਤਲਬ ਵੀਹ ਸੈਪਟੈਂਬਰ ਡਿਸਾਈਡ ਕਰ ਲਿਆ ਹੈ ਕਿ ਅਸੀਂ ਥੀਏਟਰਸ ਦੇ ਵਿੱਚ ਜਾਵਾਂਗੇ ਤੇ ਫਿਲਮ ਨੂੰ ਇੰਜੋਏ ਕਰਾਂਗੇ। ਤਾਂ ਤੁਸੀਂ ਵੀ ਜੇਕਰ ਇਸ ਮੂਵੀ ਨੂੰ ਦੇਖਣਾ ਚਾਹੋਗੇ ਜਾਂ ਕਿੰਨੇ ਕੁ ਐਕਸਾਈਟਿਡ ਹੋ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸ ਸਕਦੇ ਹੋ। ਤੇ ਕਿਤੇ ਨਾ ਕਿਤੇ ਫਿਰ ਤੋਂ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਬੱਬੂ ਮਾਨ ਜਿਹੜੇ ਨੇ ਹੁਣ ਉਹ Comeback ਕਰਨ ਜਾ ਰਹੇ ਨੇ। ਕਾਫੀ ਉਹਨਾਂ ਦੇ ਫੈਨਸ ਜਿਹੜੇ ਨੇ ਖੁਸ਼ ਵੀ ਨਜ਼ਰ ਆ ਰਹੇ ਨੇ। ਇਨਫੈਕਟ ਤੁਸੀਂ ਵੀ ਸਾਨੂੰ ਦੱਸੋ ਕਿ ਜੇਕਰ ਤੁਹਾਡਾ ਵੀ ਕਿਤੇ ਨਾ ਕਿਤੇ ਬੱਬੂ ਮਾਨ ਦੀ ਕੋਈ ਮੂਵੀ ਤੁਹਾਨੂੰ ਅੱਛੀ ਲੱਗਦੀ ਹੈ ਤਾਂ ਸਾਨੂੰ ਕਮੈਂਟ ਜ਼ਰੂਰ ਕਰਨਾ ਤੇ ਇਹ ਵੀ ਕਮੈਂਟ ਕਰਨਾ ਕਿ ਅੱਗੇ ਤੁਸੀਂ ਕਿਹੜੀ ਮੂਵੀ ਦਾ ਰਿਵਿਊ ਜਾਣਨਾ ਚਾਹੋਗੇ ਜਾਂ ਕਿਹੜੀ ਨਵੀਂ ਮੂਵੀ ਜੋ ਆ ਰਹੀ ਹੈ ਉਸ ਬਾਰੇ ਜਾਣਨ ਦੇ ਤੁਸੀਂ ਇੱਛੁਕ ਹੋ। ਤਾਂ ਇਸੇ ਦੇ ਨਾਲ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ।